ਬਚਾਇਆ? ਪੁੱਛੋ ਬੱਚਿਆਂ ਨੂੰ ਕਿ ਪ੍ਰਭੂ ਯੀਸੂ ਮਸੀਹ ਨੂੰ ਕਿਹਨੇ ਫੜਵਾਇਆ ਸੀ। ਪੁੱਛੋ ਬੱਚਿਆਂ ਨੂੰ 10 ਕਮਾਂਡਮੈਂਟਸ ਦੇ ਬਾਰੇ ਦੇ ਵਿੱਚ, 10 ਹੁਕਮਾਂ ਦੇ ਬਾਰੇ ਵਿੱਚ। ਔਰ ਤੁਸੀਂ ਦੇਖਿਓ, ਸਾਲ ਦੇ ਵਿੱਚ ਵਿੱਚ ਤੁਹਾਡੇ ਘਰ ਦਾ ਮਾਹੌਲ ਤਾਂ ਬਦਲਣਾ ਹੀ ਬਦਲਣਾ, ਬੱਚਿਆਂ ਦੇ ਜੀਵਨ ਦੇ ਵਿੱਚ ਕਿੰਨਾ ਸੁਧਾਰ ਆ ਜਾਊਗਾ। ਹਾਲੇਲੂਇਆ। ਤੇ ਕਿੰਨੇ ਜਾਣੇ ਇਦਾਂ ਕਰਨਗੇ? ਦੇਖ ਲਓ, ਹਾਜ਼ਰੀ ਮੈਨੂੰ ਨਹੀਂ ਲਵਾਉਣੀ, ਇਹ ਹਾਜ਼ਰੀ ਉੱਪਰ ਹੀ ਲੱਗੀ ਜਾਂਦੀ ਆ। ਕੈਮਰੇ ਬੜੇ ਤਕੜੇ ਫਿੱਟ ਆ, ਬਿਨਾਂ ਬੈਟਰੀ ਤੇ ਚੱਲਦੇ ਆ ਉਹ। ਦੇਖੋ ਜੀ, ਹੁਣ ਦਾਦੀਆਂ ਕੋਲੋਂ ਭੱਜ ਨੱਠ ਤਾਂ ਨਹੀਂ ਕਰ ਹੁੰਦੀ, ਹਨਾ? ਤੇ ਹੁਣ ਇਹ ਵਾਲੀ ਜੌਬ ਸਾਂਭ ਲਓ। ਪੋਤੇ ਪੋਤੀਆਂ ਨੂੰ ਲੈ ਕੇ 10 ਮਿੰਟ ਪ੍ਰਾਰਥਨਾ ਜ਼ਰੂਰ ਉਹਨਾਂ ਨੂੰ ਨਾਲ ਲੈ ਕੇ ਕਰਿਆ ਕਰੋ ਬਜ਼ੁਰਗ। ਤੇ ਹੁਣ ਮਾਵਾਂ ਵੀ ਫਾਰਗ ਨਾ ਹੋ ਜਾਣ ਵੀ ਇਹ ਤਾਂ ਮਾਤਾ ਦੀ ਡਿਊਟੀ ਲੱਗੀ ਆ, ਮੈਂ ਕੀ ਕਰਨ ਨੂੰ ਇਹਨਾਂ ਨੂੰ ਸਿਖਾਉਣਾ ਆ। ਜਿੰਨੇ ਵੀ ਨਿਆਣਿਆਂ ਕੋਲੋਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀ ਲੈਣੀ ਆ, ਉਹ ਨਿਆਣਿਆਂ ਨੂੰ।